ਵਾਹਿਗੁਰੂ ਜੀ ਕੀ ਫਤਿਹ।
ਪਰਮ ਸਤਿਕਾਰਯੋਗ ਗੁਰੂ ਪਿਆਰਿਓ, ਅੱਜ ਮੇਰੇ ਬਹੁਤ ਹੀ ਪਰਮ ਮਿੱਤਰ ਸਿਰਮੌਰ ਢਾਡੀ ਗੁਰਦਿਆਲ ਸਿੰਘ ਜੀ ਹੀਰਾ, 96 ਕਰੋੜੀ ਜਥਾ ਇਹਨਾਂ ਦਾ। ਜਿਵੇਂ ਕਿ ਆਪ ਸੰਗਤਾਂ ਨੂੰ ਪਤਾ ਹੈ ਕਿ ਹਰ ਜੇਠੇ ਐਤਵਾਰ ਨੂੰ ਢਾਡੀ ਦੀਵਾਨ ਲਗਾਇਆ ਜਾਂਦਾ ਹੈ। ਮੈਂ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਤਹਿ ਦਿਲੋਂ ਧੰਨਵਾਦੀ ਹਾਂ। ਹਰ ਮਹੀਨਾ ਬੰਦੀ ਜੇਠੇ ਐਤਵਾਰ ਨੂੰ ਢਾਡੀ ਸਮਾਗਮ ਕਰਦੇ ਨੇ, ਬਹੁਤ ਵੱਡਾ ਉਪਰਾਲਾ ਕੀਤਾ ਜੀ। ਸੋ ਉਹਨਾਂ ਦੇ ਇਸ ਉਪਰਾਲੇ ਸਦਕਾ ਮੇਰੇ ਪਰਮ ਮਿੱਤਰ ਢਾਡੀਆਂ ਦੀ ਦੁਨੀਆ ਦੇ ਵਿੱਚੋਂ ਹਰ ਜੇਠੇ ਐਤਵਾਰ ਨੂੰ ਢਾਡੀ ਸਿੰਘ ਆਉਂਦੇ ਨੇ। ਸੋ ਸਾਰੇ ਮੇਰੇ ਯਾਰ ਦੋਸਤ ਮਿੱਤਰ ਨੇ, ਸਾਰੇ ਮੈਨੂੰ ਮਿਲਣ ਵਾਸਤੇ ਵੀ ਆਉਂਦੇ ਨੇ। ਸੋ ਉਸੇ ਬਹਾਨੇ ਸਾਡੇ ਦਰਸ਼ਨ ਮੇਲੇ ਹੋ ਜਾਂਦੇ ਨੇ ਜੀ। ਸੋ ਅੱਜ ਮੈਂ ਤਹਿ ਦਿਲੋਂ ਧੰਨਵਾਦੀ ਹਾਂ ਮੇਰੇ ਵੀਰ ਗੁਰਦਿਆਲ ਸਿੰਘ ਜੀ ਹੀਰਾ ਸ਼ਤਾਬਗੜੀਆ, ਜੋ ਆਪਣੇ ਸਮੁੱਚੇ ਢਾਡੀ ਜਥੇ ਸਮੇਤ ਅੱਜ ਮੇਰੇ ਗ੍ਰਹਿ ਵਿਖੇ ਆਏ ਨੇ ਜੀ। ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਇੱਕੋ ਤੱਕਿਆ ਦਤਾਰ ਤੇਰਾ ਆਸਰਾ, ਇੱਕੋ ਤੱਕਿਆ ਦਤਾਰ ਤੇਰਾ ਆਸਰਾ, ਮੈਂ ਹੋਰ ਸਭੇ ਢਾਈਆਂ ਢੇਰੀਆਂ, ਇੱਕੋ ਤੱਕਿਆ।
ਤੇ ਮੇਰੇ ਬਹੁਤ ਹੀ ਸਤਿਕਾਰਯੋਗ ਵਰਲਡ ਫੇਮਸ ਢਾਡੀ ਭਾਈ KabalSinghRathaur ਸਾਹਿਬ, ਉਹਨਾਂ ਵੱਲੋਂ ਦਾਸ ਦੇ ਜਥੇ ਨੂੰ, ਨਿਮਾਣੇ ਜਥੇ ਨੂੰ ਸਪੈਸ਼ਲ ਤੌਰ ਤੇ ਇਨਾਮ ਭੇਜਿਆ ਗਿਆ। ਮੈਂ ਤਹਿ ਦਿਲੋਂ।